ਬੇਬੇ।
ਹਾਂ?
ਲਾਤਾ ਬੁੜੇ ਦੇ ਕਰੰਟ ਡਾਕਟਰ ਨੇ?
ਨਹੀਂ, ਐਵੇਂ ਸੀ ਬਿਮਾਰੀ ਪੈਣਾ, ਨਾ ਅਤਾ ਨਾ ਪਤਾ। ਅਕੇ ਇਸਮੇਂ ਬੁੜਾ ਨਹੀਂ ਹੈ। ਜੇ ਬੁੜਾ ਨਹੀਂ ਤਾਂ ਉਹਦੀ ਮਾਂ ਦਾ ਖਸਮ ਹੈ। ਗੱਲ ਸੁਣ ਵੇ।
ਹਾਂ।
ਆਪਾਂ ਘਰੇ ਬਿਜਲੀ ਲਾ ਦਿੰਨੇ ਆ, ਹੈ ਕੀ ਤਾਰਾਂ ਜੋੜ ਕੇ ਸੁੱਚ ਛੱਡ ਦਾਂਗੇ।
ਹਾਂ ਬੇਬੇ।
ਨਾ ਬੀਬੀ ਨਾ, ਐ ਨਾ ਕਰ, ਮੇਰਾ ਪੁੱਤ ਮਰ ਜੂ।
ਇਹ ਵੀ ਠੀਕ ਹੈ, ਮਾਰ ਦਿੰਨੇ ਆ, ਖਹਿੜਾ ਛੁੱਟੂ। ਆਪਣੇ ਕਿਹੜੇ ਬੰਦਿਆਂ ਦੀ ਘਾਟ ਹੈ? ਗਿੱਟੇ ਨਾਲ ਗਿੱਟੇ ਭਿੜਦੇ ਫਿਰਦੇ ਨੇ। ਉਹਦਾ ਦੁਸ਼ਮਣ ਦਾ ਕੀ ਪਤਾ, ਇੱਕ ਇੱਕ ਕਰਕੇ ਸਾਰਿਆਂ ਨੂੰ ਲੈ ਜੂ। ਆ ਮੰਗਲ ਦਾ ਹਾਲ ਨਹੀਂ ਦੇਖਿਆ?
ਹਾੜੇ ਬੇਬੇ, ਪਾ ਦੇ ਝੋਲੀ ਚ ਪੁੱਤ ਨੂੰ।
ਨੀ ਮੈਂ ਕਮਲੀ ਨੀ, ਪੁੱਤਾਂ ਨਾਲੋਂ ਪੋਤੇ ਬਾਹਲੇ ਪਿਆਰੇ ਹੁੰਦੇ ਆ। ਮੈਂ ਵੀ ਦਿਲ ਤੇ ਪੱਥਰ ਰੱਖ ਕੇ ਇਹ ਗੱਲ ਕਹੀ ਐ।
ਬੇਬੇ, ਮਾਰਨਾ ਤਾਂ ਕਾਹਨੂੰ ਹੈ, ਫੇਰ ਵੀ ਭਤੀਜਾ ਹੈ।
ਆ 10-10 ਕਿੱਲੇ ਜ਼ਮੀਨ ਤੁਹਾਡੀ ਵਧੂਗੀ, ਉਹਦੇ ਹਿੱਸੇ ਦੀ ਜ਼ਮੀਨ ਮੈਂ ਤੁਹਾਨੂੰ ਵੰਡਣੀ ਐ।
ਹੈਂ?
ਨਾ ਬੇਬੇ।
ਨਾ ਚਾਚਾ ਨਾ।
ਓਏ ਉਹ ਕਾਹਦੇ ਬੰਦੇ ਜੋ ਮਾਂ ਦੀ ਗੱਲ ਹੀ ਨਾ ਰੱਖ ਸਕਣ? ਜਦੋਂ ਰੱਬ ਨੇ ਕਹਿਤਾ ਚੱਕ ਦਿੰਨੇ ਆ।
ਓਏ ਹੁਣ ਕਾਹਦੀ ਪੰਚਾਇਤ ਕਰੀ ਜਾਂਦੇ ਹੋ ਯਾਰ? ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਓ।
ਘਬਰਾਉਣੀ ਕਿਉਂ ਹੈ ਚਾਚੀ? ਕਰੰਟ ਦਾ ਤਾਂ ਪਤਾ ਹੀ ਨਹੀਂ ਲੱਗਣਾ।
ਲੈ ਪਤੰਦਰਾ, ਪੀ ਲੈ।
ਕੀ ਆ ਬੇਬੇ?
ਮੈਂਗੋ ਸ਼ੇਕ ਆ, ਸ਼ੇਰ ਬਣ ਕੇ ਪੀ ਲੈ।
ਕਿਹੜੇ ਕੰਜਰ ਨੇ ਸਿਆਲਾਂ 'ਚ ਮੈਂਗੋ ਲਾਇਆ? ਮੈਂ ਨਹੀਂ ਪੀਂਦਾ, ਲੈ ਜਾਓ।
ਫੜ ਲੈ ਇਹਨੂੰ।
ਮੈਂ ਨਹੀਂ ਪੀਂਦਾ, ਲੈ ਜਾਓ। ਚਲੋ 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 ਚਲੋ। ਉਹ ਮੈਨੂੰ ਛੱਡ ਦੋ। ਉਹ ਨਾ, ਉਹ ਨਾ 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 ਬੀਬੀ ਨਾ।
ਲੈ ਲੈ।
ਲਓ ਜੀ, ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ ਜੀ। ਨਾਨਾ ਜੀ ਦੀ ਅੰਤਮ ਯਾਤਰਾ ਜੀ, ਇਦੋਂ ਮੁੜ ਕੇ ਨਾਨਾ ਜੀ ਨਹੀਂ ਮਿਲਣੇ, ਅੱਜ ਤੁਹਾਨੂੰ ਦਿਖਾ ਦਿੰਨੇ ਆ ਜੀ। ਨਾਨਾ ਜੀ ਦੇ ਸਪਰੇਅ ਅੰਦਰ ਤੇ ਨਾਨਾ ਜੀ ਸੁੰਡੀ ਵਾਂਗੂ ਹੋਏ ਇਕੱਠੇ। ਆਜੋ ਜੀ ਆਜੋ, ਲਾਈਵ ਹੋ ਗਏ।
ਨਹੀਂ ਬੇਬੇ, ਛੱਡ ਦੋ, ਜੇ ਇਹਨੂੰ ਕੁਛ ਹੋ ਗਿਆ ਆਪਾਂ ਸਾਰੇ ਜੇਲ੍ਹ 'ਚ ਜਾਵਾਂਗੇ। ਨੈੱਟ ਤੇ ਚਾੜਤਾ ਬੁੱਝ ਜੇ ਨੇ।
ਇਦੋਂ ਮੁੜ ਕੇ ਨਾਨਾ ਜੀ ਨਹੀਂ ਨਾਨੀ ਮਾਂ।
ਢਹਿ ਜਾਣਾ।
ਬਾਈ, ਤੇਰੇ ਚੋਂ ਤਾਂ ਨਾਨਾ ਕੱਢਣਗੇ, ਮੇਰੇ ਚੋਂ ਕੀ ਕੱਢਣਗੇ?
ਕਲਾਕਾਰ।
ਲੈ ਪੀ ਲੈ। ਯਾਦ ਹੈ ਵੇ ਤੈਨੂੰ, ਜਦੋਂ ਮਕੰਦ ਦਾ ਵਿਆਹ ਹੋਇਆ ਸੀ, ਮੈਂ ਤੇਰੇ ਨਾਂ ਦੀਆਂ ਬੋਲੀਆਂ ਪਾਈਆਂ ਸੀ। ਉਦੋਂ ਆਪਣਾ ਨਵਾਂ ਨਵਾਂ ਵਿਆਹ ਹੋਇਆ ਸੀ। ਤੇਰਾ ਖੇਤ ਜਾਣ ਨੂੰ ਜੀ ਨਹੀਂ ਕਰਦਾ ਸੀ, ਆਨੀ ਬਹਾਨੀ ਘਰੇ ਆ ਜਾਂਦਾ ਸੀ। ਤੂੰ ਮੇਰਾ ਬੜਾ ਮੋਹ ਕਰਦਾ ਸੀ। ਹੁਣ ਦਿਲ ਤੇ ਹੱਥ ਰੱਖ ਕੇ ਦੱਸ ਵੇ, ਤੈਨੂੰ ਮੇਰਾ ਜਮੇ ਹੀ ਮੋਹ ਨਹੀਂ ਆਉਂਦਾ?
ਬੇਬੇ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ, ਮੈਨੂੰ ਸੰਗ ਆਉਂਦੀ ਹੈ।
ਤੈ ਜਾਣਿਆ ਤੂੰ ਮੇਰਾ ਖਸਮ ਹੈ। ਓਨੇ ਤਾਂ ਮੇਰੇ ਸਿਰ ਦੇ ਜੂੰਡੇ ਨਹੀਂ ਜਿੰਨੇ ਮੈਂ ਤੇਰੇ ਕੰਮ ਕੀਤੇ ਨੇ। ਸਾਰੀ ਉਮਰ ਤੂੰ ਮੈਨੂੰ ਸੁੱਖ ਦਾ ਸਾਹ ਨਹੀਂ ਲੈਣ ਦਿੱਤਾ। ਆ ਹੱਥ ਜੋੜੇ ਤੇਰੇ ਮੂਹਰੇ ਦੁਸ਼ਮਣਾ, ਹੁਣ ਵਗ ਜਾ।
ਬੇਬੇ, ਮੈਂ ਨਿੱਕਾ ਹੀ ਆ।
ਮੈਂ ਤੈਨੂੰ ਭੈੜੇ ਭੈੜੇ ਬਾਬਿਆਂ ਕੋਲੇ ਲੈ ਕੇ ਜਾਊਂਗੀ।
ਤਾਈ।
ਹਾਂ।
ਇਹਨੂੰ ਚਿਮਟੇ ਵਾਲੇ ਬਾਬੇ ਕੋਲੇ ਲੈ ਕੇ ਚੱਲਦੇ ਆ।
ਨਹੀਂ ਬੇਬੇ, ਮੈਨੂੰ ਪੀਜ਼ਾ ਵਾਲੇ ਬਾਬੇ ਕੋਲ ਲੈ ਜਾਓ।
ਖੜ ਜਾ, ਤੈਨੂੰ ਖਵਾਉਣੀ ਆ ਮੈਂ ਪੀਜ਼ਾ।
ਜੈ ਬਾਬਿਆਂ ਦੀ।
ਠਹਿਰੋ। ਦੱਸ, ਕੌਣ ਹੈ ਤੂੰ?
ਜੱਟੀ ਨਹੀਂ ਜਾਂਦੀ, ਲਾ ਲਾ ਜ਼ੋਰ।
ਦੇਖ ਲੈ, ਫਿਰ ਤੂੰ ਕਹਿਣਾ ਮੈਂ ਜਾਣਾ, ਤੇ ਮੈਂ ਜਾਣ ਨਹੀਂ ਦੇਣਾ। ਤੈਨੂੰ ਬੋਤਲ 'ਚ ਬੰਦ ਕਰਕੇ 10 ਗਜ਼ ਜ਼ਮੀਨ 'ਚ ਡੂੰਘਾ ਗੱਡਾਂਗਾ। ਦੱਸ, ਚੌਂਚਲੇ ਨਾ ਕਰ, ਨਾਂ ਦੱਸ। ਦਿਓ ਇਹਨੂੰ ਚਿਮਟਾ ਪ੍ਰਸ਼ਾਦ।
ਕਾਹਤੋਂ ਚੜ੍ਹੀ ਦਰਖਤ ਤੇ?
ਬਾਬਾ ਸਾਨੂੰ ਬਖਸ਼ ਦੇ।
ਕਾਹਤੋਂ ਚੜ੍ਹੀ ਦਰਖਤ ਤੇ?
ਬਾਬਾ ਸਾਨੂੰ
ਦੱਸ, ਕੌਣ ਹੈ ਤੂੰ? ਹਾਂ।
ਮੈਂ ਇਹਦੀ ਘਰ ਵਾਲੀ।
ਜੈ ਬਾਬਿਆਂ ਦੀ।
ਸੁਖਚੈਨ ਕੌਰ।
ਆਪਦੇ ਬੰਦੇ 'ਚ ਹੀ ਵੜੀ ਬੈਠੀ ਐ, ਜਾਂਦੀ ਕਿਉਂ ਨਹੀਂ? ਇੰਨਾ ਮੋਹ।
ਮੋਹ ਮਾ ਕੋਈ ਨਹੀਂ, ਜੇ ਮੈਂ ਇਹਨੂੰ ਛੱਡਤਾ ਇਹਨੇ ਦੂਜੀ ਕਰ ਲੈਣੀ ਆ। ਮੈਂ ਨਹੀਂ ਕੱਟਣ ਦਿੰਦੀ ਸੁੱਖ ਦੇ ਦਿਨ ਇਹਨੂੰ।
ਨਹੀਂ ਭੱਜ ਸਕਦਾ।
ਤੂੰ ਕੌਣ ਆ?
ਡਿੰਪਲ। ਚਿਮਟੇ ਵਾਲੇ ਬਾਬਾ ਜੀ ਫਾਦਰ ਆ ਮੇਰੇ।
ਮੇਰੇ ਸੱਚੀ ਕੁਝ ਨਹੀਂ ਹੈਗਾ, ਮੈਨੂੰ ਜਾਣਦੇ ਹੀ ਆ।
ਰਿਲੈਕਸ, ਮੈਨੂੰ ਪਤਾ ਤੇਰੇ 'ਚ ਕੁਛ ਨਹੀਂ ਹੈਗਾ। ਉਹ ਹੈ ਤਾਂ ਮੇਰੇ ਡੈਡ 'ਚ ਵੀ ਕੁਛ ਨਹੀਂ। ਉਹ ਤਾਂ ਉਹਨਾਂ ਨੇ ਬਿਜ਼ਨਸ ਬਣਾਇਆ ਹੋਇਆ ਹੈ ਤੇ ਲੋਕੀ ਉਹਨਾਂ ਦੇ ਮਗਰ ਲੱਗੇ ਹੋਏ ਨੇ। ਪਰ ਤੂੰ ਜੋ ਚਾਹੁੰਦਾ ਹੈ ਨਾ, ਉਹ ਇਹ ਰਾਹ ਹੈ ਨਹੀਂ। ਜਾਏਗਾ ਕਿੱਥੇ ਭੱਜ ਕੇ? ਆਪਦੇ ਘਰੇ ਲਿਆ ਕੇ ਫੇਰ ਸਿੱਟ ਦੇਣਗੇ ਤੈਨੂੰ ਇੱਥੇ। ਉਦੋਂ ਤਾਂ ਡੈਡ ਨੇ ਹੋਰ ਵੀ ਜ਼ਿਆਦਾ ਚਿਮਟਾ ਫੇਰਨਾ ਤੇਰੇ ਤੇ।
ਯਾਰ, ਮੇਰੇ ਸੱਚੀ ਕੁਛ ਨਹੀਂ ਹੈਗਾ, ਮੈਨੂੰ ਸੌਂਹ ਲੱਗੇ। ਆ ਦਰਖਤ ਮੱਥੇ ਲੱਗਦਾ, ਮੈਂ ਨੇਮ ਚੱਕਦਾ।
I know you are such a beautiful soul. ਤੈਨੂੰ ਤਾਂ ਦੇਖ ਕੇ ਹੀ ਪਤਾ ਲੱਗਦਾ ਹੈ ਕਿ ਤੂੰ ਦਿਲ ਦਾ ਕਿੰਨਾ ਚੰਗਾ ਹੈ। ਕੁਛ ਨਹੀਂ ਕਰਨਾ, ਤੂੰ ਅੰਦਰ ਜਾ, ਸਾਰਿਆਂ ਦੇ ਸਾਹਮਣੇ ਡੈਡ ਦੇ ਦੋਵੇਂ ਪੈਰ ਫੜ ਲੈ, ਕੁਛ ਨਹੀਂ ਕਹਿੰਦੇ ਤੈਨੂੰ ਉਹ। ਨਾਲੇ ਇੱਕ ਗੱਲ ਹੋਰ, ਜੇ ਤੈਨੂੰ ਕਦੇ ਕਿਸੇ ਚੀਜ਼ ਦੀ ਲੋੜ ਪਈ ਨਾ, ਤਾਂ ਮੈਨੂੰ ਯਾਦ ਕਰ ਲਈਂ, ਮੈਂ ਤੇਰੀ ਹੈਲਪ ਕਰੂੰਗੀ, ਠੀਕ ਹੈ?
ਮੱਝਾਂ ਤੋਂ ਵੱਧ ਤੇਰੇ ਤੋਂ ਮੁਸ਼ਕ ਆਉਂਦੀ ਹੈ।
ਤੈਨੂੰ ਮੇਰੇ ਚ ਮੁਸ਼ਕ ਨਹੀਂ ਆਉਂਦਾ?
ਫੁੱਲਾਂ ਚੋਂ ਤਾਂ ਖੁਸ਼ਬੂ ਆਉਂਦੀ ਏ। ਚੱਲ ਠੀਕ ਹੈ।